ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਰੋਜ਼ਾਨਾ ਦੀ ਤਰ੍ਹਾਂ ਪਾਣੀ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ, ਨਾਲ ਤੁਹਾਡੇ ਨਾਲ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਬੇਸ਼ੱਕ ਦੀ ਤੁਸੀਂ ਹੁਣ ਤਸਵੀਰਾਂ ਦੇ ਵਿੱਚ ਵੀ ਸਾਫ਼ ਵੇਖ ਸਕਦੇ ਕਿ ਬਾਰਿਸ਼ ਇਸ ਟਾਈਮ ਪੂਰੇ ਫਿਰੋਜ਼ਪੁਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਜੇਕਰ ਗੱਲ ਕਰਦੇ ਹਾਂ ਸਮੇਂ ਦੀ ਤੇ ਗਿਆਰਾਂ ਵੱਜ ਕੇ ਸੱਤ ਮਿੰਟ ਹੋ ਗਏ ਆ, ਤਾਂ ਛੇ ਅਕਤੂਬਰ ਦੋ ਹਜ਼ਾਰ ਪੱਚੀ ਦਾ ਸਮਾਂ ਜਿਹੜਾ ਹੈਗਾ ਉਹ ਰਿਪੋਰਟ ਵੀ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ। ਪੌਂਗ ਡੈਮ ਦੀ, ਭਾਖੜਾ ਡੈਮ ਦੀ ਤੇ ਨਾਲ ਸਤਲੁਜ ਬਿਆਸ ਦਰਿਆ ਦੀ ਮੌਸਮ ਦੀ ਕੀ ਭਵਿੱਖਬਾਣੀ ਹੈ, ਬਾਰਿਸ਼ ਹੋਵੇਗੀ, ਨਾਲ ਗੜੇਮਾਰੀ ਦੀ ਸੰਭਾਵਨਾ ਵੀ ਦੱਸੀ ਜਾ ਰਹੀ। ਸੋ ਸਾਰੀ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ ਤਾਂ ਚੱਲਦੀ ਹੋਈ ਵੀਡੀਓ 'ਚ ਕਮੈਂਟ ਜਰੂਰ ਕਰਨਾ। ਤਾਂ ਸਭ ਤੋਂ ਪਹਿਲਾਂ ਪੌਂਗ ਡੈਮ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਨੇ। ਪੌਂਗ ਡੈਮ ਦਾ ਜਿਹੜਾ ਕੁੱਲ ਪੱਧਰ ਪਾਣੀ ਦਾ ਉਹ ਚੌਦਾਂ ਸੌ ਫੁੱਟ ਤੇ ਆ, ਤਾਂ ਜਿਹੜਾ ਪਾਣੀ ਇਸ ਸਮੇਂ ਮੌਜੂਦ ਆ ਤੇਰਾਂ ਸੌ ਪਚਾਸੀ ਪੁਆਇੰਟ ਸਤੱਤਰ ਫੁੱਟ ਤੇ ਆ। ਜਿਹੜਾ ਪਾਣੀ ਦੇ ਵਿੱਚ ਪਹੁੰਚ ਰਿਹਾ ਤੇਰਾਂ ਹਜ਼ਾਰ ਦੋ ਸੌ ਇਕਹੱਤਰ ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ ਪੌਂਗ ਡੈਮ ਦੇ ਵਿੱਚ। ਆਊਟਫਲੋ ਦੀ ਗੱਲ ਕਰਦੇ ਹਾਂ, ਜਿਹੜਾ ਪਾਣੀ ਤੋਂ ਛੱਡਿਆ ਜਾ ਰਿਹਾ ਅੜਤਾਲੀ ਹਜ਼ਾਰ ਸੱਤ ਸੌ ਸਤਾਰਾਂ ਕਿਊਸਕ ਛੱਡਿਆ ਜਾ ਰਿਹਾ ਪੌਂਗ ਡੈਮ ਤੋਂ ਸਵੇਰੇ ਛੇ ਅਕਤੂਬਰ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ, ਦਸ ਵਜੇ ਦੀ ਰਿਪੋਰਟ ਆਪਣੇ ਕੋਲੇ। ਤਾਂ ਇਸ ਤਰ੍ਹਾਂ ਭਾਖੜਾ ਡੈਮ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਨੇ। ਜਿਹੜਾ ਇਹਦਾ ਕੁੱਲ ਪੱਧਰ ਹੈ ਉਹ ਸੋਲਾਂ ਸੌ ਪਚਾਸੀ ਫੁੱਟ ਤੇ ਆ, ਤਾਂ ਪਾਣੀ ਜਿਹੜਾ ਮੌਜੂਦ ਹੈ ਸੋਲਾਂ ਸੌ ਸੱਤਰ ਪੁਆਇੰਟ ਪੈਂਹਠ ਫੁੱਟ ਤੇ ਆ। ਇਨਫਲੋ ਜਿਹੜਾ ਪਾਣੀ ਇਹਦੇ ਚ ਹੋ ਰਿਹਾ, ਆ ਰਿਹਾ ਪਾਣੀ ਛੱਬੀ ਹਜ਼ਾਰ ਨੌ ਸੌ ਵੀਹ ਕਿਊਸਕ, ਤੇ ਜਿਹੜਾ ਪਾਣੀ ਤੋਂ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ ਸਵੇਰੇ ਦਸ ਵਜੇ ਦੀ ਰਿਪੋਰਟ ਆਪਣੇ ਕੋਲੇ ਤੀਹ ਹਜ਼ਾਰ ਦੋ ਸੌ ਬਹੱਤਰ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ ਛੇ ਅਕਤੂਬਰ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ ਦੀ ਰਿਪੋਰਟ। ਤਾਂ ਇਸ ਤਰ੍ਹਾਂ ਅੱਗੇ ਆਪਾਂ ਗੱਲ ਕਰਦੇ ਹਾਂ ਚੱਕੀ ਰਿਵਰ ਦੀ ਪੰਜ ਹਜ਼ਾਰ ਪੰਜਾਹ ਕਿਊਸਕ, ਦਸੂਹਾ ਦੀ ਜੇਕਰ ਗੱਲ ਕਰਦੇ ਹਾਂ ਤਰਵੰਜਾ ਸੌ ਤਰਵੰਜਾ ਹਜ਼ਾਰ ਦੋ ਸੌ ਸੋਲਾਂ ਕਿਊਸਕ, ਢਿਲਵਾਂ ਦੀ ਗੱਲ ਕਰਦੇ ਹਾਂ ਤਾਂ ਅਠੱਤਰ ਹਜ਼ਾਰ ਦੋ ਸੌ ਸੰਤਾਲੀ ਕਿਊਸਕ, ਰੋਪੜ ਹੈਡਵਰਕਸ ਦੀ ਗੱਲ ਕਰਦੇ ਹਾਂ ਤਾਂ ਉਨੱਤੀ ਹਜ਼ਾਰ ਨੌ ਸੌ ਪਚਾਸੀ ਕਿਊਸਕ। ਤਾਂ ਇਸ ਤਰ੍ਹਾਂ ਗਿੱਦੜਪਿੰਡੀ ਰੇਲਵੇ ਬ੍ਰਿਜ ਜਿਹੜਾ ਪਾਣੀ ਪਹੁੰਚ ਰਿਹਾ ਸੋਲਾਂ ਹਜ਼ਾਰ ਕਿਊਸਕ ਪਾਣੀ ਪਹੁੰਚ ਰਿਹਾ। ਤਾਂ ਹਰੀਕੇ ਹੈਡਵਰਕਸ ਦੀ ਗੱਲ ਕਰਦੇ ਹਾਂ ਤਾਂ ਹਰੀਕੇ ਹੈਡਵਰਕਸ ਤੇ ਵੱਡੀ ਅਪਡੇਟ ਇਹ ਹੈਗੀ ਏ, ਜਿਹੜਾ ਪਿਛਲੇ ਦੋ ਤਿੰਨ ਦਿਨ ਦੇ ਵਿੱਚ ਜਿਹੜਾ ਪਾਣੀ ਕਰੀਬ ਸਤਾਰਾਂ ਹਜ਼ਾਰ, ਸੋਲਾਂ ਹਜ਼ਾਰ, ਪੰਦਰਾਂ ਹਜ਼ਾਰ ਕਿਊਸਕ ਚੱਲ ਰਿਹਾ ਸੀ, ਉਹ ਇਸ ਸਮੇਂ ਜਿਹੜੀ ਆਪਣੇ ਕੋਲ ਰਿਪੋਰਟ ਹੈ ਛੇ ਅਕਤੂਬਰ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ ਦੀ, ਉਹਦੇ ਮੁਤਾਬਕ ਉਣੰਜਾ ਹਜ਼ਾਰ ਇੱਕ ਸੌ ਛੇ ਕਿਊਸਕ ਪਹੁੰਚ ਰਿਹਾ। ਪਿਛਲੇ ਇੱਕ ਦੋ ਦਿਨ ਦੇ ਵਿੱਚ ਕਰੀਬ ਕਰੀਬ ਤੀਹ ਹਜ਼ਾਰ ਕਿਊਸਕ ਜਿਹੜਾ ਪਾਣੀ ਜੀ ਇਹਦੇ ਹਰੀਕੇ ਹੈਡਵਰਕਸ ਤੇ ਪਹੁੰਚ ਰਿਹਾ, ਜਿਹੜਾ ਸਤਲੁਜ ਬਿਆਸ ਦਾ ਮਿਲਾ ਕੇ ਹਰੀਕੇ ਹੈਡਵਰਕਸ ਤੇ ਜਿਹੜਾ ਪਾਣੀ ਪਹੁੰਚ ਰਿਹਾ, ਤਾਂ ਕਰੀਬ ਵੱਡੇ ਪੱਧਰ ਤੇ ਪਾਣੀ ਹਰੀਕੇ ਹੈਡਵਰਕਸ ਪਹੁੰਚ ਰਿਹਾ ਉਣੰਜਾ ਹਜ਼ਾਰ ਇੱਕ ਸੌ ਛੇ ਕਿਊਸਕ। ਤੇ ਇਹ ਸੀ ਅੱਜ ਦੀ ਭਾਖੜਾ ਡੈਮ ਦੀ ਰਿਪੋਰਟ, ਪੌਂਗ ਡੈਮ ਦੀ ਰਿਪੋਰਟ ਤੇ ਨਾਲ ਸਤਲੁਜ ਬਿਆਸ ਦੀ ਰਿਪੋਰਟ ਤੇ ਨਾਲ ਮੌਸਮ ਦੀ ਭਵਿੱਖਬਾਣੀ ਇਹ ਕਿ ਮੌਸਮ ਵਿਭਾਗ ਜਿਹੜਾ ਕਹਿ ਰਿਹਾ ਛੇ ਤਰੀਕ ਦੇ ਅੱਜ ਦੀ ਗੱਲ ਕਰਦੇ ਹਾਂ ਛੇ ਅਕਤੂਬਰ ਦੀ ਤੇ ਸੱਤ ਅਕਤੂਬਰ ਦੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਅਲਰਟ ਹੈਗਾ, ਭਾਰੀ ਬਾਰਿਸ਼ ਤੇ ਨਾਲ ਗੜੇਮਾਰੀ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਿਹੜੀ ਰਿਪੋਰਟ ਹੈਗੀ ਉਸ ਦੇ ਮੁਤਾਬਕ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।